ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ ਜਿਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25-25, 30-30 lakh de motercycle ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਹੈਂ? ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ ਜਿਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25-25, 30-30 lakh de motercycle ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਹੈਂ? ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ ਜਿਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25-25, 30-30 lakh de motercycle ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਹੈਂ? ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ ਜਿਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25-25, 30-30 lakh de motercycle ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਹੈਂ? ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ ਜਿਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25-25, 30-30 lakh de motercycle ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਹੈਂ? ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ